ਮੇਰੀ ਮਦਦ ਜ਼ਰੂਰ ਕਰੋ, ਜ਼ਰੂਰ ਕਰੋ, ਮੇਰਾ ਬੇਟਾ ਠੀਕ ਹੋ ਜਾਏ।
ਜਿਹੜਾ ਤੁਸੀਂ ਸ਼ਖਸ ਵੇਖਿਆ ਸੰਦੀਪ, ਜਿਹੜਾ ਕਿਸੇ ਟਾਈਮ ਵਧੀਆ ਕੰਮ ਕਰਦਾ ਸੀ, ਟੀਵੀਐਸ ਸਕੂਟਰ ਮੋਟਰਸਾਈਕਲ ਦੀ ਏਜੰਸੀ ਸੀਗੀ, ਤੇ ਅੱਜ ਜਿਹੜੇ ਉਹ ਹਾਲਾਤ ਆ ਬਹੁਤ ਮਾੜੇ ਹੋਏ ਪਏ ਆ। ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਤੇ ਪਲੱਸ ਜੇ ਆਪਾਂ ਗੱਲ ਕਰੀਏ ਤੇ ਉਸ ਦੇ ਆਪਦੇ ਹਾਲਾਤ ਵੀ ਜਿਹੜੇ ਬਹੁਤ ਮਾੜੇ ਆ। ਕਿਡਨੀ ਦਾ ਜਿਹੜਾ ਭਿਆਨਕ ਜਿਹੜਾ ਰੋਗ ਆ ਉਸ ਨੂੰ ਲੱਗਿਆ ਗਾ।
ਅਸੀਂ ਤੇ ਇਹੀ ਕਹਿੰਦੇ ਆ ਜੀ, ਬਸ ਸਾਡਾ ਘਰ ਇਹਨਾਂ ਦੇ ਨਾਲ ਹੀ ਆ। ਠੀਕ ਆ ਜੀ, ਇਹ ਇਕੱਲੇ ਮਾਂ ਇਹਨਾਂ ਦੀ, ਨਾ ਕੋਈ ਸਿਸਟਰ ਆ ਨਾ ਕੋਈ ਬ੍ਰਦਰ ਆ, ਇਕੱਲੇ ਹੀ ਹੈਗੇ ਜੀ। ਇੱਕ ਇਹ ਬਜ਼ੁਰਗ ਵੀ ਇਹਨਾਂ ਦੇ ਨਾਲ ਹੀ ਆ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ ਤੇ ਬਜ਼ੁਰਗਾਂ ਨੇ ਤੁਹਾਨੂੰ ਪਤਾ ਹੀ ਆ, ਤੇ ਮੇਰਾ ਬੱਚਾ, ਮੈਂ, ਅਸੀਂ ਰੁੱਲ ਜਾਂਗੇ ਜੀ। ਹੁਣ ਸਾਡਾ ਪਰਿਵਾਰ ਵੱਸਦਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven India tv. ਇਸ ਟਾਈਮ ਜਿਹੜੀ ਅਸੀਂ ਖਬਰ ਦਿਖਾ ਰਹੇ ਹਾਂ, ਬੜੇ ਦੁੱਖ ਭਰੀ ਖਬਰ ਆ। ਜੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਕਿਸੇ ਟਾਈਮ ਇੱਕ ਟੀਵੀਐਸ ਏਜੰਸੀ ਦਾ ਮਾਲਕ, ਜਿਹਦੇ ਕੋਲ ਏਜੰਸੀ ਸੀ ਟੀਵੀਐਸ ਸਕੂਟਰ ਮੋਟਰਸਾਈਕਲਾਂ ਦੀ, ਅੱਜ ਉਹਦੇ ਹਾਲਾਤ ਆ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਦੀ, ਜਿਹੜੇ ਕਿ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਜੀਵਨ ਬਸਰ ਕਰ ਰਿਹਾ। ਇੱਥੋਂ ਤੱਕ ਕਿ ਉਸ ਦੀਆਂ ਕਿਡਨੀਆਂ ਜਿਹੜੀਆਂ ਉਹ ਕੰਮ ਛੱਡ ਚੁੱਕੀਆਂ ਨੇ ਤੇ ਲਗਾਤਾਰ ਜਿਹੜਾ ਉਹਦਾ ਇਲਾਜ ਹੋ ਰਿਹਾ ਤੇ ਇਲਾਜ ਵੀ ਬਹੁਤ ਮਹਿੰਗੇ ਤਰੀਕੇ ਨਾਲ ਹੋ ਰਿਹਾ। ਅੱਜ ਉਹ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿਣ ਲਈ ਮਜਬੂਰ ਆ, ਜਿਸ ਦੇ ਵਿੱਚ ਹੀ ਰਸੋਈ ਵਿੱਚ ਹੀ ਸਭ ਕੁਝ ਰਹਿਣ ਦੇ ਲਈ ਮਜਬੂਰ ਆ। ਲਗਾਤਾਰ ਜਿਹੜੇ ਡਾਇਲਿਸਿਸ ਹੋ ਰਹੇ ਆ। ਅਸੀਂ ਆਪਣੇ ਦਰਸ਼ਕਾਂ ਦੇ ਰਾਹੀਂ ਅਪੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਲਈ ਕੋਈ ਵੀ ਜਿਹੜੀ ਸਹਾਇਤਾ ਤੁਸੀਂ ਭੇਜ ਸਕਦੇ ਹੋ। ਤੁਹਾਨੂੰ ਅਸੀਂ ਅਕਾਊਂਟ ਨੰਬਰ ਵੀ ਦਿਖਾ ਰਹੇ ਹਾਂ ਤੇ ਸਕੈਨਰ ਵੀ ਜਿਹੜਾ ਨਾਲ ਦੀ ਨਾਲ ਚੱਲ ਰਿਹਾ, ਉਹ ਵੀ ਤੁਸੀਂ ਉੱਤੇ ਤੁਸੀਂ ਹੈਲਪ ਕਰਕੇ ਉਸ ਪਰਿਵਾਰ ਨਾਲ ਕੰਟੈਕਟ ਕਰਕੇ ਹੈਲਪ ਕਰ ਸਕਦੇ ਹੋ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ, ਗੱਲਬਾਤ ਕਰਵਾਉਣੇ ਉਹਨਾਂ ਦੀ ਪਤਨੀ ਦੇ ਨਾਲ, ਉਸ ਸ਼ਖਸ ਦੇ ਨਾਲ ਵੀ ਕਿੱਥੋਂ ਜਿਹੜਾ ਹੁਣ ਤੱਕ ਟ੍ਰੀਟਮੈਂਟ ਹੋਇਆ, ਕੀ ਹੈ ਜਿਹੜਾ ਕਿਵੇਂ ਜਿਹੜਾ ਸਾਰਾ ਕੁਝ ਇਹ ਭਾਣਾ ਵਾਪਰਿਆ, ਸਾਰੀ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਹਾਂ। ਘਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਕਿ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਸਾਡੇ ਨਾਲ ਦੋਨੇ ਪਤੀ ਪਤਨੀ ਆ ਉਹ ਬੈਠੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਸੰਦੀਪ ਸਿੰਘ ਜੀ।
ਕੀ ਸਾਰਾ ਕਹਾਣੀ ਚੱਕਰ ਕੀ ਬਣਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਮਾਰ ਪਏ?
ਇਹ ਜੀ 8-9 ਸਾਲ ਹੋ ਗਏ ਸੀਗੇ ਪਹਿਲਾਂ ਪਰ ਇਹ ਹੌਲੀ ਹੌਲੀ ਹੁੰਦੀਆਂ ਹੁੰਦੀਆਂ ਜੀ ਤੇ 2 ਸਾਲ ਹੋ ਗਏ ਜੀ, ਇਹ ਫੇਲ ਹੋ ਗਈ।
ਜੀ। ਅੱਛਾ ਜੀ।
ਹਾਂਜੀ।
ਕਿੱਥੋਂ ਦਵਾਈ ਪਹਿਲਾਂ ਚੱਲਦੀ ਰਹੀ ਆ?
ਅਸੀਂ ਜੀ ਪਹਿਲਾਂ ਤਾਂ ਲੋਕਲ ਜਿਵੇਂ ਆਪਣੇ ਡਾਕਟਰ ਹੁੰਦੇ ਉੱਥੇ ਜਾਂਦੇ ਹੁੰਦੇ ਸੀਗੇ ਜੀ।
ਜੀ।
ਤੇ ਫਿਰ ਜਦੋਂ ਇੱਕਦਮ ਸਾਹ ਆਉਣੋਂ ਹਟ ਗਿਆ ਜੀ ਇੱਕ ਦਿਨ, ਤੇ ਅਸੀਂ ਫਿਰ ਜਦੋਂ ਗਏ, ਉਹ ਕਹਿੰਦੇ ਵੀ ਡਾਇਲਿਸਿਸ ਕਰਾਉਣਾ ਪੈਣਾ, ਨਹੀਂ ਤੈਨੂੰ ਅਧਰੰਗ ਜਾਂ ਹਾਰਟ ਅਟੈਕ ਹੋ ਜਾਊਗਾ।
ਜੀ। ਅੱਛਾ, ਠੀਕ।
ਉਦੋਂ ਪਤਾ ਲੱਗਾ ਵੀ ਫੇਲ ਹੋ ਗਈ, ਫਿਰ ਅਸੀਂ ਪੀਜੀਆਈ ਗਏ।
ਠੀਕ ਹੈ ਜੀ।
ਹਾਂਜੀ।
ਜੀ, ਹੁਣ ਕਿੱਥੋਂ ਦਵਾਈ ਚੱਲਦੀ ਹੈ ਤੁਹਾਡੀ?
ਹੁਣ ਸਾਡੀ ਬਠਿੰਡੇ ਤੋਂ ਚੱਲਦੀ ਜੀ, ਏਮਜ਼ ਦੇ ਵਿੱਚ।
ਠੀਕ।
ਏਮਜ਼ ਹਸਪੀਟਲ 'ਚ।
ਕੀ ਕੰਮ ਕਰਦੇ ਸੀ ਬਾਈ ਜੀ ਪਹਿਲਾਂ?
ਮੇਰੇ ਕੋਲ ਜੀ ਪਹਿਲਾਂ ਏਜੰਸੀ ਸੀ ਮੋਟਰਸਾਈਕਲਾਂ ਦੀ ਜੀ।
ਜੀ।
ਤੇ ਵਧੀਆ ਕੰਮ ਸੀਗਾ ਜੀ, ਤੇ ਆ ਬਸ ਆ ਬਿਮਾਰੀ ਨੇ ਲੈ ਲਿਆ ਜੀ ਇਹ ਸਾਰਾ ਕੁਛ ਹੀ, ਕੰਮ ਵੀ ਨਹੀਂ ਵੇਖਿਆ ਗਿਆ ਜੀ।
ਜੀ।
ਤੇ ਉਧਰੋਂ ਆਹ ਬਿਮਾਰੀ ਤੇ ਪੈਸਾ ਬਹੁਤ ਖਰਚ ਹੁੰਦਾ ਜੀ।
ਜੀ।
ਤੇ ਬਸ ਸਾਰਾ ਇਹ ਕਰਕੇ ਜੀ ਫਿਰ ਉਹ ਵੀ ਬੰਦ ਹੋ ਗਿਆ ਜੀ ਕੰਮ, ਤੇ ਆਹ ਬਿਮਾਰੀ ਨਾਲ ਵੀ ਜੂਝੀ ਜਾਂਦੇ ਹਾਂ।
ਹੁਣ ਤੱਕ ਕਿੰਨਾ ਕੁ ਖਰਚਾ ਲਗਭਗ ਹੋ ਗਿਆ?
ਹੁਣ ਤੱਕ ਜੀ 6-7 ਲੱਖ ਰੁਪਈਆ ਖਰਚ ਹੋ ਗਿਆ ਹੋਊਗਾ ਜੀ, ਕਿਉਂਕਿ ਮੰਨ ਕੇ ਚੱਲੋ ਜੀ 25 ਤੋਂ 30 ਹਜ਼ਾਰ ਦਾ ਡਾਇਲਸਿਸ ਹੀ ਹੁੰਦੇ ਆ ਇੱਕ ਮਹੀਨੇ ਦੇ ਵਿੱਚ।
ਜੀ। ਅੱਛਾ ਜੀ।
ਫਿਰ ਤੁਸੀਂ ਲਾ ਲਓ ਜੀ ਆ ਜਿਹੜੀਆਂ ਪਾਈਪਾਂ ਪਾਉਂਦੇ ਆ, ਦਿਲ 'ਚ ਪਾਉਂਦੇ ਆ, ਜਾਂ ਆਹ ਸਰਜਰੀਆਂ ਹੁੰਦੀਆਂ ਜੀ, ਇਹਨਾਂ 'ਤੇ ਬਹੁਤ ਖਰਚ ਆ ਜਾਂਦਾ ਜੀ।
ਅੱਛਾ। ਅੱਛਾ।
ਫਿਰ ਜਾਣਾ ਆਉਣਾ ਵੀ ਹੁੰਦਾ ਜੀ ਕਿਤੇ, ਜਿਹਦੇ ਹਸਪਤਾਲ ਜਾਣਾ, ਉਹ ਵੀ ਖਰਚੇ ਪੈਂਦੇ, ਸਾਰੇ ਪਾਸੇ ਖਰਚੇ ਹੀ ਪੈਂਦੇ ਜੀ। ਅਤੇ ਤੁਸੀਂ ਮੰਨ ਲਓ ਵੀ ਹਫ਼ਤੇ 'ਚੋਂ 4 ਦਿਨ ਤਾਂ ਹਸਪਤਾਲਾਂ 'ਚ ਨਿਕਲ ਜਾਂਦੇ ਜੀ।
ਓਕੇ।
ਹਾਂ, ਹਾਂਜੀ।
ਜੀ। ਤੁਸੀਂ ਕਿਸੇ ਨਾਲ ਸੰਪਰਕ ਕੀਤਾ, ਕਿਸੇ ਸਮਾਜ ਸੇਵੀ ਸੰਸਥਾ ਨਾਲ ਜਾਂ ਕਿਸੇ ਹੋਰ ਨਾਲ ਤੁਹਾਡਾ ਪਹਿਲਾਂ ਸੰਪਰਕ ਹੋਇਆ ਹੋਵੇ?
ਨਹੀਂ ਜੀ, ਸਾਡਾ ਕਿਸੇ ਨਾਲ ਨਹੀਂ ਹੋਇਆ।
ਕਿਸੇ ਨਾਲ ਨਹੀਂ ਹੋਇਆ ਹੁਣ ਤੱਕ?
ਇੱਕ ਮਤਲਬ ਇੱਥੇ ਆਪਣੇ ਬਾਘੇ ਪੁਰਾਣੇ ਜਿਹੜੇ ਇਹ ਇੱਧਰ ਆਪਣੇ ਬਣੇ ਜੀ, ਉਹਨਾਂ ਨੇ ਚਲੋ ਸਾਡੀ ਉੱਦਾਂ ਹੈਲਪ ਕਰਤੀ ਜੀ, ਮਤਲਬ ਦਵਾਈਆਂ ਦੇ ਵਿੱਚ। ਜਦੋਂ ਇਹਨਾਂ ਨੂੰ ਪਾਈਪਾਂ ਪੈਂਦੀਆਂ ਰਹੀਆਂ, ਮੇਰੇ ਕੋਲੇ ਜਮਾਂ ਪੈਸੇ ਨਹੀਂ ਸੀ ਹੁੰਦੇ, ਤਾਂ ਉੱਥੇ ਬਹਿ ਜਾਣਾ, ਇਹ ਵੀ ਐਡਮਿਟ ਹੁੰਦੇ ਸੀ ਜਮਾਂ ਹੀ PGI 'ਚ, ਤਾਂ ਫਿਰ ਉਹਨਾਂ ਨੇ ਐਂਬੂਲੈਂਸ ਇੱਥੋਂ ਕਰਾ ਕੇ ਭੇਜਣੀ, ਉਹਨਾਂ ਨੇ ਪੈਸੇ ਦਿੱਤੇ। ਫਿਰ ਇੱਕ ਦੋ ਵਾਰ ਉਹਨਾਂ ਪਾਈਪ ਦੇ ਪੈਸੇ ਪਾਏ ਜੀ ਜ਼ਰੂਰ, ਅਤੇ ਬਾਕੀ ਟੀਕੇ।
ਹੁਣ ਕਿੰਨਾ ਕੁ ਖਰਚਾ ਜਿਹੜਾ ਲਗਭਗ ਹੁਣ?
ਇਹ ਹੁਣ ਜੀ ਮਤਲਬ ਕਿਡਨੀ ਪਾਉਣ ਦਾ ਕਿਹਾ ਜੀ, ਉਹ ਇੱਕ ਇਹਨਾਂ ਮਾਤਾ ਜੀ ਦੇ ਟੈਸਟ ਉਹ ਪਹਿਲਾਂ ਮੇਰੇ ਹੋਏ ਆ ਜੀ, ਹੁਣ ਇਹਨਾਂ ਦੇ ਹੋਣੇ ਆ, ਇਹਨਾਂ ਦੇ ਟੈਸਟਾਂ ਦੇ ਤੇ ਬਾਕੀ ਉਹ ਕਿਡਨੀ ਦਾ ਆਉਂਦੇ ਜੀ, ਘੱਟ ਤੋਂ ਘੱਟ 7-8 ਲੱਖ ਰੁਪਈਆ ਕਹਿੰਦੇ ਜੀ।
ਹਾਂਜੀ। ਅੱਛਾ, ਹੁਣ ਤੁਸੀਂ ਕਿਡਨੀ ਨਹੀਂ ਦੇਣੀ, ਹੁਣ ਮਾਤਾ ਕਿਡਨੀ ਦੇਊਗੀ?
ਅਸੀਂ ਤਾਂ ਆਨੇ ਕਿ ਦੋਨਾਂ ਚੋਂ ਜਿਨ੍ਹਾਂ ਦੀ ਮੈਚ ਹੋ ਜੇ, ਉਹ ਕਹਿੰਦੇ ਕਿ ਤੁਹਾਡੇ ਦੋਨਾਂ ਦੇ ਟੈਸਟ ਹੋਣਗੇ, ਜਿਹਦੀ ਵੀ ਮੈਚਿੰਗ ਹੋ ਗਈ ਕਿਡਨੀ ਦੀ, ਅਸੀਂ ਉਹਦੀ ਬਦਲ ਦਾਂਗੇ ਜੀ।
ਜੀ। ਅੱਛਾ, ਠੀਕ।
ਹਾਂਜੀ, ਕਹਿੰਦੇ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਚੇਂਜ।
ਕੀ ਕੀ ਅਪੀਲ ਕਰਦੇ ਆ ਲੋਕਾਂ ਨੂੰ ਤੁਸੀਂ, ਜਿਹੜੇ ਲੋਕ ਤੁਹਾਨੂੰ ਵੇਖ ਰਹੇ ਆ ਇਸ ਟਾਈਮ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਬਸ ਸਾਡਾ ਘਰ ਇਹਨਾਂ ਦੇ ਨਾਲ ਹੀ ਆ।
ਜੀ।
ਠੀਕ ਆ ਜੀ, ਇਹ ਇਕੱਲੇ ਮਾਂ, ਇਹਨਾਂ ਦੀ ਨਾ ਕੋਈ ਸਿਸਟਰ ਆ ਨਾ ਕੋਈ ਬ੍ਰਦਰ ਆ, ਇਕੱਲੇ ਹੀ ਹੈਗੇ ਜੀ। ਇੱਕ ਇਹ ਬਜ਼ੁਰਗ ਵੀ ਇਹਨਾਂ ਦੇ ਨਾਲ ਹੀ ਆ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ ਤੇ ਬਜ਼ੁਰਗਾਂ ਨੇ ਤੁਹਾਨੂੰ ਪਤਾ ਹੀ ਆ, ਤੇ ਮੇਰਾ ਬੱਚਾ, ਮੈਂ, ਅਸੀਂ ਰੁੱਲ ਜਾਂਗੇ ਜੀ।
ਜੀ।
ਹੁਣ ਸਾਡਾ ਪਰਿਵਾਰ ਵੱਸਦਾ, ਅਸੀਂ ਇਹੀ ਆਨੇ ਕਿ ਚਲੋ ਸਾਡੀ ਹੈਲਪ ਕਰ ਦੇਣ ਲੋਕ ਥੋੜ੍ਹੀ ਬਹੁਤੀ ਤੇ ਸਾਡਾ ਇਹ ਠੀਕ ਹੋ ਜਾਣ, ਤੇ ਬਸ ਇੰਨਾ ਹੀ ਸਾਨੂੰ ਬਹੁਤ ਆ। ਹਾਂਜੀ।
ਅਸੀਂ ਦੁਬਾਰਾ ਫੇਰ ਜਿਹੜੀ ਅਪੀਲ ਕਰਦੇ ਹਾਂ ਤੁਹਾਡੇ ਕੋਲੇ ਕਿ ਜਿਹੜਾ ਤੁਸੀਂ ਸ਼ਖਸ ਵੇਖਿਆ ਸੰਦੀਪ, ਜਿਹੜਾ ਕਿਸੇ ਟਾਈਮ ਵਧੀਆ ਕੰਮ ਕਰਦਾ ਸੀ, ਟੀਵੀਐਸ ਸਕੂਟਰ ਮੋਟਰਸਾਈਕਲ ਦੀ ਏਜੰਸੀ ਸੀਗੀ, ਤੇ ਅੱਜ ਜਿਹੜੇ ਉਹ ਹਾਲਾਤ ਆ ਬਹੁਤ ਮਾੜੇ ਹੋਏ ਪਏ ਆ। ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਤੇ ਪਲੱਸ ਜੇ ਆਪਾਂ ਗੱਲ ਕਰੀਏ ਤੇ ਉਸਦੇ ਆਪਦੇ ਹਾਲਾਤ ਵੀ ਜਿਹੜੇ ਬਹੁਤ ਮਾੜੇ ਆ। ਕਿਡਨੀ ਦਾ ਜਿਹੜਾ ਭਿਆਨਕ ਜਿਹੜਾ ਰੋਗ ਆ ਉਸ ਨੂੰ ਲੱਗਿਆ ਗਾ। ਅਸੀਂ ਆਪਦੇ ਮਾਧਿਅਮ ਜ਼ਰੀਏ ਦੁਬਾਰਾ ਦਰਸ਼ਕਾਂ ਨੂੰ ਫਿਰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਅਕਾਊਂਟ ਤੁਸੀਂ ਦੇਖ ਰਹੇ ਹੋ ਜਿਹੜਾ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਇਹਦੇ ਤੇ ਜ਼ਰੀਏ ਤੁਸੀਂ ਇਹਨਾਂ ਨੂੰ ਕੋਈ ਤਿਲ ਫਲ ਭੇਟ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ, ਤਾਂ ਕਿ ਇਸ ਇਨਸਾਨ ਦੇ ਜਿਹੜੀ ਨੌਜਵਾਨ ਮੁੰਡਾ ਇਹਦੀ ਕਿਡਨੀ ਜੇ ਪੈ ਜਾਵੇ ਤਾਂ ਦੁਬਾਰਾ ਜਿਹੜਾ ਇਹ ਪੈਰਾਂ ਸਿਰ ਹੋ ਸਕਦਾ। ਇਹ ਤੁਹਾਡੇ ਅੱਗੇ ਅਸੀਂ ਅਪੀਲ ਕਰਦੇ ਹਾਂ। ਮਾਤਾ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦੀ ਮਾਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤੇ ਇਹੀ ਕਹਿੰਦੀ ਹਾਂ ਵੀ ਸਾਡੀ ਕੋਈ ਮਦਦ ਕਰੇ ਤੇ ਜ਼ਰੂਰ ਕਰ ਦੇਣ, ਮੇਰਾ ਬੇਟਾ ਠੀਕ ਹੋ ਜੇ, ਬਿਲਕੁਲ ਅਸੀਂ ਉਵੇਂ ਹੋ ਜਾਈਏ ਜਿਵੇਂ ਪਹਿਲਾਂ ਤਰ੍ਹਾਂ ਅਸੀਂ ਸੀ।
ਜੀ।
ਬਸ ਇਹੀ ਆ। ਨਹੀਂ, ਮੈਂ ਤਾਂ ਇਹੀ ਅਪੀਲ ਕਰਦੀ ਹਾਂ ਵੀ ਮੇਰੀ ਮਦਦ ਜ਼ਰੂਰ ਕਰੋ, ਜ਼ਰੂਰ ਕਰੋ, ਮੇਰਾ ਬੇਟਾ ਠੀਕ ਹੋ ਜੇ।
ਤੁਸੀਂ ਮਾਤਾ ਦੇ ਜਿਹੜੇ ਭਾਵੁਕ ਬੋਲ ਆ ਜਿਹੜੇ ਉਹ ਵੀ ਸੁਣੇ ਆ ਤੁਸੀਂ। ਅਸੀਂ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੋ। ਸਮਾਜ ਸੇਵੀ ਸੰਸਥਾ, ਲਾਈਫ ਲਾਈਨ ਵੈਲਫੇਅਰ ਕਲੱਬ ਆ ਜਾਂ ਸਰਬੱਤ ਦਾ ਭਲਾ ਵਾਲੇ ਇੱਕ ਵਾਰੀ ਇਹਨਾਂ ਦੇ ਘਰੇ ਗੇੜਾ ਜ਼ਰੂਰ ਮਾਰਨ, ਜਿਹੜੇ ਹਾਲਾਤ ਦੇਖਣ, ਹਾਲਾਤ ਜਿਹੜੇ ਬਹੁਤ ਹੀ ਜ਼ਿਆਦਾ ਬਦ ਤੋਂ ਬਦਤਰ ਹਾਲਾਤ ਆ। ਤੇ ਨੌਜਵਾਨ ਮੁੰਡਾ ਜਿਹੜਾ ਆਪਦੀ ਕਿਰਤ ਕਮਾਈ ਕਰਦਾ ਸੀ, ਵਧੀਆ ਜ਼ਿੰਦਗੀ ਬਸਰ ਕਰਦਾ ਸੀਗਾ, ਉਹ ਜਿਹੜਾ ਦੁਬਾਰਾ ਲਾਈਨ ਤੇ ਆ ਸਕੇ। ਉਸ ਦੇ ਕਾਰੋਬਾਰ ਦੇ ਵਿੱਚ ਵੀ ਸਹਿਯੋਗ ਕਰੋ ਤੇ ਪਲੱਸ ਜਿਹੜਾ ਉਸ ਦੇ ਇਲਾਜ ਦੇ ਵਿੱਚ ਵੀ ਤੁਸੀਂ ਜ਼ਰੂਰ ਸਹਿਯੋਗ ਕਰੋ। ਕੈਮਰਾਮੈਨ ਪਰਮੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, baghapurana.